ਸਤਿਨਾਮ ਸ਼੍ਰੀ ਵਾਹਿਗੁਰੂ। ਲਓ ਭਾਈ, ਆਪਾਂ ਚੱਲ ਪਏ ਅੱਜ ਤਲਵੰਡੀ ਭਾਈ ਤਵੀਆਂ ਲੈਣ ਓਂਕਾਰ ਵਾਲਿਆਂ ਤੋਂ। ਮਿਲਦੇ ਆ ਫਿਰ ਬਾਅਦ ਚ।
This side.
ਬਾਣ ਖਾਲ ਮੰਗਦਾ, ਬੋਡੀ ਸਿਆਲ ਮੰਗਦੀ, ਗਾਣਾ ਤਾਲ ਮੰਗਦਾ ਤੇ ਜੀਭ ਮਾਲ ਮੰਗਦੀ, ਆਓ ਕੱਪ ਵਾਈਨ ਮੰਗਦੇ ਤੇ ਵਾਈਬ ਰਾਈਮ ਮੰਗਦੀ, ਵੈਰੀ ਰਹਿਮ ਮੰਗਦੇ ਤੇ ਤੂੰ ਟਾਈਮ ਮੰਗਦੀ। ਇੱਥੇ ਟਾਈਮ ਨਾਲ ਟਾਈਮ ਮੇਰਾ ਮੈਚ ਨਾ ਕਰੇ, ਨੀ ਅੱਖ ਏਮ ਤੇ ਪਾਸਟ ਸਕਰੈਚ ਨਾ ਕਰੇ। ਮੇਰੇ ਬਾਬੇ ਦੀ ਆ ਉਹ ਕੰਮ ਕੱਲਾ ਦੇੜਦਾ ਨੀ, ਜਿਹੜਾ ਇਕੱਠਾ ਹੋ ਕੇ ਡੰਨ ਕੋਈ ਬੈਚ ਨਾ ਕਰੇ, ਨੀ ਕੁੜੇ ਸਾਨੂੰ ਅੰਪਰੈਸ ਆਈ ਲੈਸ਼ ਨਾ ਕਰੇ। ਜਿੱਥੇ ਯਾਰ ਖੜਾ ਉੱਥੇ ਕੰਮ ਕੈਸ਼ ਨਾ ਕਰੇ। ਜਿਹਨੂੰ ਚੰਗਾ ਲੱਗਿਆ ਤਾਂ ਦੂਜੀ ਵਾਰ ਸੁਣ ਲੈ, ਨਹੀਂ ਤਾਂ ਇੱਥੇ ਆ ਕੇ ਮਾਂ ਭੈਣ ਡੈਸ਼ ਨਾ ਕਰੇ। ਮੈਂ ਨਾ ਅੱਖ ਝਪਕਾਂ ਤੇ ਤੂੰ ਗੌਰ ਮੰਗਦੀ ਆ, ਮੈਂ ਮਿੰਟ ਨਾ ਦੇਵਾਂ ਤੂੰ ਵਨ ਔਰ ਮੰਗਦੀ। ਆਓ ਇੱਥੇ ਰਗਾਂ ਜਾਮ ਨੇ ਤੇ ਤੂੰ ਰੈਲ ਮੰਗਦੀ ਆ, ਮੈਂ ਸਮਾਈਲਾਂ ਦੇਵਾਂ ਤੇ ਤੂੰ ਮੋਬਾਈਲ ਮੰਗਦੀ। ਆਓ ਅਠਾਰਵੇਂ ਦੇ ਵਿੱਚ ਚੰਗੀ ਲੱਗਦੀ ਮੱਠੀ ਮੱਠੀ ਭੂਰ ਕੁੜੇ, ਨੀ ਗੱਲਾਂ ਵਿੱਚ ਸਰੂਰ ਕੁੜੇ ਨਾ ਮੰਨਦੇ।
ਜਾਓ ਜਾਓ, ਗੁੱਲੀ ਪਾਓ ਤੁਸੀਂ ਯਾਰ। ਗੁੱਲੀ ਪਾ, ਨਹੀਂ ਤੇਰੇ ਗੁੱਲਾ ਪੈ ਜਾਣਾ।
ਓਕੇ ਕਰਦਾ ਨੂੰ। ਹਾਂਜੀ, ਲਓ ਜੀ, ਆਪਾਂ ਲੈ ਕੇ ਤਵੀਆਂ ਚਾਲੇ ਪਾਤੇ ਆ ਪਿੰਡਾਂ ਨੂੰ। ਇਹ ਤਵੀਆਂ ਨੇ ਵੀਹ ਜੀ, ਆਪਾਂ ਆਰਡਰ 'ਤੇ ਬਣਾਈਆਂ ਸੀਗੀਆਂ ਓਂਕਾਰ ਵਾਲਿਆਂ ਤੋਂ। ਅਤੇ ਜ਼ਿਆਦਾਤਰ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਜਿਹੜੇ ਸੰਦ ਨੇ ਇਹਨਾਂ ਦੇ ਤਲਵੰਡੀ ਦੇ ਬਹੁਤ ਮਸ਼ਹੂਰ ਨੇ, ਖੇਤੀਬਾੜੀ ਦੇ ਜਿੰਨੇ ਵੀ ਹੈਗੇ ਨੇ, ਕੁਆਲਿਟੀ ਬਹੁਤ ਅੱਛੀ ਹੁੰਦੀ ਇਹਨਾਂ ਦੀ। ਤਾਂ ਪਿੰਡ ਸਾਡਾ ਇੱਥੋਂ ਤਕਰੀਬਨ ਪੈ ਜਾਂਦਾ ਜੀ ਕੋਈ ਪੰਜਾਹ ਕਿਲੋਮੀਟਰ ਦੇ ਕਰੀਬ ਪੈ ਜਾਂਦਾ ਸਾਨੂੰ, ਪੰਜਾਹ ਬਵੰਜਾ ਕਿਲੋਮੀਟਰ ਪਿੰਡ।
ਪਲੀਜ਼ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ ਤੇ ਕਮੈਂਟ ਕਰੋ ਕਰਕੇ ਦੱਸੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ।